ਪੰਜਾਬ ਦੇ ਹੁਸ਼ਿਆਰਪੁਰ ਵਿੱਚ ਪੰਜ ਸਾਲਾ ਬੱਚੇ ਨਾਲ ਹੋਈ ਘਿਨੌਣੀ ਹਰਕਤ ਤੋਂ ਬਾਅਦ ਪੰਜਾਬ ਦੇ ਵੱਖ-ਵੱਖ ਹਿੱਸਿਆਂ ਤੋਂ ਖਬਰਾਂ ਆ ਰਹੀਆਂ ਹਨ, ਪ੍ਰਵਾਸੀ ਮਜ਼ਦੂਰਾਂ ਨੂੰ ਪੰਜਾਬ ਵਿੱਚੋਂ ਬਾਹਰ ਕੱਢਣ ਦੀਆਂ ਕੋਸ਼ਿਸ਼ਾਂ ਕਰ ਰਹੇ ਹਨ। ਇਸੇ ਦੇ ਤਹਿਤ ਫਿਲੌਰ ਨੂਰਮਹਿਲ ਰੋਡ ਵਿਖੇ ਨਿਹੰਗ ਸਿੰਘ ਜਥੇਬੰਦੀਆਂ ਵੱਲੋਂ ਪ੍ਰਵਾਸੀਆਂ ਦੀਆਂ ਲਗਾਈਆਂ ਰੇਹੜੀਆਂ ਨੂੰ ਹਟਾਉਣ ਨੂੰ ਲੈ ਕੇ ਪੁਲਿਸ ਪ੍ਰਸ਼ਾਸਨ ਨਾਲ ਹੋਈ ਗੱਲਬਾਤ ਅਤੇ ਪੁਲਿਸ ਪ੍ਰਸ਼ਾਸਨ ਨੂੰ ਦਿੱਤੀ ਚੇਤਾਵਨੀ ਕਿ ਇੱਕ ਹਫ਼ਤੇ ਦੇ ਵਿੱਚ ਵਿੱਚ ਪ੍ਰਵਾਸੀ ਮਜ਼ਦੂਰ ਆਪਣੀਆਂ ਰੇਹੜੀਆਂ ਛੱਡ ਕੇ ਆਪਣੇ ਪਰਦੇਸ ਪਰਤ ਜਾਣ।
ਗੱਲ ਬਣਾ ਕੇ ਅਸੀਂ
ਆਓ ਦੇਖਦੇ ਹਾਂ ਸਾਰਾ ਮਾਮਲਾ ਕੀ ਹੈ।
ਮੈਂ ਵੀ ਤੁਸੀਂ ਡੀਸੀ ਸਾਹਿਬ ਨਾਲ ਗੱਲ ਕਰੋ, ਜੋ ਵੀ ਤੁਹਾਡਾ ਹੱਕ ਬਣਦਾ।
ਹਾਂਜੀ ਹਾਂਜੀ, ਡੀਸੀ ਸਾਹਿਬ ਨਾਲ ਅਸੀਂ ਉੱਥੇ ਨਹੀਂ ਜਾਣਾ ਜੀ ਗੱਲ ਕਰਨ, ਨਾ ਸਾਨੂੰ ਲੋੜ ਆ ਜੀ।
ਹਾਂਜੀ,
ਇੱਥੇ ਆਉਣਗੇ ਤਾਂ ਗੱਲ ਹੋਊਗੀ, ਨਹੀਂ ਤਾਂ ਨਹੀਂ ਹੋਊ।
ਕੀ ਜਿਹੜੀ ਸੰਸਥਾ ਕਿੱਥੋਂ ਆਈ ਹੈ?
ਹਾਂਜੀ, ਧਰਨਾ ਦੋ।
ਦਸਮੇਸ਼ ਆਰਮੀ ਤਰਨਾਂ ਦਲ।
ਕਿੱਥੋਂ ਕਿੱਥੋਂ ਆਏ?
ਹਾਂਜੀ, ਲੋਟੂ ਹਾਊਸ।
ਮੈਂ ਬੁਆ ਤੋਂ
ਹਾਂਜੀ,
ਆਓ ਜੀ, ਨਹੀਂ ਖੜੇ ਹੋ ਚਲੋ ਸਾਰੇ ਚਲੋ ਚਲੋ
ਚਲੋ ਵੀ ਉਹ ਯਾਰ ਬਾਕੀ ਚਲੋ ਯਾਰ, ਨਹੀਂ ਖੜੋ ਖੜੋ ਯਾਰ, ਖੜ ਜਾਓ ਖੜ ਜਾਓ, ਕੋਈ ਗੱਲ ਨਹੀਂ,
ਚਲੋ ਆਪਣਾ ਕੰਮ।
ਜਿਹੜਾ ਸਹਿਯੋਗੀ ਆ ਬਾਬਾ ਜੀ, ਸਹਿਯੋਗ ਕਰ ਰਹੇ ਹੋ ਨਾਲ,
ਖੜ ਜਾਓ ਖੜ ਜਾਓ ਖੜ ਜਾਓ ਖੜ ਜਾਓ ਖੜ ਜਾਓ ਖੜ ਜਾਓ।
ਖੜ ਜਾਓ, ਕੋਈ ਗੱਲ ਨਹੀਂ।
ਦੱਸੋ ਜੀ, ਲਾਓ ਹੁਕਮ।
ਮੈਂ ਤੁਹਾਨੂੰ ਇਹ ਕਹਿੰਦਾ ਵੀ ਜੇ ਜਿਹੜਾ ਹੈਗਾ ਪ੍ਰਸ਼ਾਸਨ ਦੇ ਸੀਨੀਅਰ ਅਧਿਕਾਰੀ ਆ, ਉਹਨੂੰ ਗੱਲ ਕਰਨ ਤੋਂ ਬਾਅਦ ਇਹ ਜੋ ਸਟੈਪ ਚੱਕਣਾ ਚੱਕੋ, ਕਰਨ ਤੋਂ ਬਾਅਦ ਉਹ ਤਾਂ ਇਹ ਗੱਲ ਚੰਗੀ ਨਹੀਂ ਬਣਦੀ ਆ ਵੀ ਤੁਸੀਂ ਆ ਵੀ
ਹਾਂਜੀ, ਕਿੱਦਾਂ ਗੱਲ ਚੰਗੀ ਬਣਦੀ ਉਦਾਂ ਕਰ ਲੈਂਦੇ ਆ, ਦੱਸੋ।
ਬਾਬਾ ਜੀ, ਇਹ ਅਕਾਲ ਪੁਰਖ ਦੀ ਫੌਜ ਆ, ਕਿਸੇ ਦੇ ਅਧੀਨ ਨਹੀਂ ਹੈਗੀ, ਠੀਕ ਹੈ ਜੀ।
ਹੁਣ ਤਾਂ
ਪ੍ਰਸ਼ਾਸਨ ਨੇ ਕੀ ਸਟੈਪ ਚੱਕਣਾ, ਕੀ ਨਹੀਂ ਚੱਕਣਾ, ਤੁਹਾਨੂੰ ਵੀ ਪਤਾ ਇਸ ਗੱਲ ਦਾ।
ਮਾਂ ਮੈਂ ਇੱਕ ਜਗ੍ਹਾ ਕਲੀਅਰ ਨਹੀਂ ਕਰੋ, ਲੇਕਿਨ ਇਹ ਸਮਾਜ ਦੇ ਵਿੱਚ ਡੀਸੀ ਸਾਹਿਬ ਜਿਹੜੇ ਆ ਉਹ ਸਾਰਾ ਕੁਝ ਦੇਖਦੇ ਨੇ।
ਹਾਂਜੀ,
ਉਹਨਾਂ ਦਾ ਜੇ ਕੋਈ ਦਿਮਾਗ 'ਚ ਆਹ ਆਹ ਗੱਲ ਹੈਗੀ, ਅਸੀਂ ਆਹ ਚਾਹੁੰਦੇ ਆ, ਅਗਰ ਉਹ ਨਹੀਂ ਕਿਸੇ ਪਾਸੇ ਲੱਗਦੇ ਇਹ ਸਾਡੇ ਕੋਲ।
ਕੋਈ ਗੱਲ ਨਹੀਂ, ਰੋਸ ਪ੍ਰਦਰਸ਼ਨ ਕਰਦੇ ਆਉਣ ਨੂੰ ਚੱਲ ਜਾਂਦੇ ਆ, ਕਰੇ ਆਨੇ ਗੱਲ, ਕੋਈ ਵੱਡੀ ਗੱਲ ਨਹੀਂ ਹੈਗੀ,
ਉਧਰ ਨੂੰ ਚੱਲ ਜਾਂਗੇ,
ਹਾਂਜੀ ਹਾਂਜੀ, ਅਸੀਂ ਵੀ ਗੱਲ
ਠੀਕ ਹੈ ਜੀ।
ਰੋਜ਼ ਪ੍ਰਦਰਸ਼ਨ ਕਰਦੇ ਆ।
ਕਰਨਾ ਉਹ ਕਰੋ।
ਰੇਹੜੀਆਂ ਇਹਨਾਂ ਦੀਆਂ, ਇਹਨਾਂ ਨੂੰ ਕਿਹਾ ਵਾਰਨਿੰਗ ਦੇ ਰਹੇ ਆ ਵੀ ਆਪਣੀਆਂ ਰੇਹੜੀਆਂ ਖਾਲੀ ਕਰ ਦਿਓ, ਹਫ਼ਤੇ ਦਾ ਟਾਈਮ ਦੇ ਰਹੇ ਆ, ਠੀਕ ਹੈ ਜੀ।
ਹਾਂਜੀ
ਮੁੜ ਕੇ ਉਧਰੋਂ ਪ੍ਰਦਰਸ਼ਨ ਕਰਕੇ ਡੀਸੀ ਸਾਹਿਬ ਨੂੰ ਤੁਰ ਪਾਂਗੇ।
ਭਾਈ ਬਾਪੂ ਦੀ ਗੱਲ ਕਰੋ, ਜੋ ਡੀਸੀ ਨੇ ਇੱਕ ਹੁਕਮ ਦੇ ਦਿੱਤਾ ਉਹ ਚੁਕਾ ਦਿਓ ਤੇ ਚੱਕੀ ਉਹਨੇ ਮੁੜ ਕੇ।
ਹਾਏ ਹਾਏ ਹਾਏ, ਕੋਈ ਗੱਲ ਨਹੀਂ, ਮੁੜ ਕੇ ਡੀਸੀ ਸਾਹਿਬ ਨੂੰ ਮਿਲ ਲਾਂਗੇ।
ਕੱਲੀਆਂ ਰੇੜੀਆਂ ਨਹੀਂ ਚੁਕਾਉਣੀਆਂ ਨਾ ਬਾਬਾ ਜੀ, ਪੰਜਾਬ ਚੋਂ ਪਹਿਰਾ ਹੀ ਖਤਮ ਕਰਨਾ ਇਹਨਾਂ ਦਾ।
ਹਾਂ
ਹਾਂ
ਚਲੋ, ਇਹ ਤਾਂ ਹੁਣ ਜੋ ਹੈਗਾ ਪ੍ਰਸ਼ਾਸਨ ਬੰਦਾ ਦੇਖਦਾ ਡੀਸੀ ਸਾਹਿਬ ਬੈਠੇ ਵੱਡੇ ਵੱਡੇ
ਠੀਕ ਹੈ ਜੀ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾ ਖਾਲਸਾ
ਜਿਹੜੇ ਪੰਜਾਬੀ ਸਾਡਾ ਸਹਿਯੋਗ ਦੇਣ ਲਈ ਤਿਆਰ ਨੇ, ਡੀਸੀ ਦਫ਼ਤਰ ਵੱਲ ਨੂੰ ਚੱਲੋ ਸਾਡੇ ਨਾਲ ਨਾਲ।
ਡੀਸੀ ਦਫ਼ਤਰ ਇੱਥੇ ਨਹੀਂ ਗਾ, ਉਹ ਜਲੰਧਰ ਹੈ।
ਬਾਬਾ ਜੀ, ਤੁਸੀਂ ਜਿਹੜੇ ਇੱਥੇ ਦੇ ਅਧਿਕਾਰੀ ਉਹਨਾਂ ਨਾਲ ਗੱਲ ਕਰਾ ਦਿਓ, ਤਾਂ ਫਿਰ ਅਸੀਂ ਏਦਾਂ ਥੋੜੀ ਉੱਥੇ ਜਾ ਕੇ ਗੱਲ ਕਰਾਂਗੇ।
ਇੱਥੇ ਦੇ ਅਧਿਕਾਰੀ ਤੇ ਇੱਥੇ ਗਏ ਬੈਠੇ ਹੋਣੇ
ਅਸੀਂ ਕਰਨਾ ਕੰਧ ਨਾਲ ਗੱਲ ਕਰੀਏ, ਦੱਸੋ।
ਉੱਥੇ। ਡੀਸੀ ਸਾਹਿਬ ਤਾਂ ਜਲੰਧਰ ਹੀ ਮਿਲਣੇ ਆ, ਡੀਸੀ ਸਾਹਿਬ ਇੱਥੋਂ ਮਿਲਣਾ,
ਹਾਏ,
ਕੋਈ ਗੱਲ ਨਹੀਂ ਬਾਬਾ ਜੀ, ਮੀਟਿੰਗਾਂ ਹੁੰਦੀਆਂ, ਮੀਟਿੰਗਾਂ ਤੇ ਆਉਂਦੇ ਏਡੀ ਦੂਰ ਦੂਰ, ਸਾਡੇ ਨਾਲ ਮੀਟਿੰਗ ਕਰਨ ਆ ਜਾਣ।
ਉਹ ਜਲੰਧਰ ਬੈਠੇ ਨੇ।
ਅਸੀਂ ਉੱਥੋਂ ਆਏ ਆ,
ਅਸੀਂ ਉੱਥੋਂ ਤੱਕ ਆਏ ਹਾਂ, ਇੱਥੇ ਤੱਕ ਆ ਜਾਣ, ਇੱਥੇ ਗੱਲ ਕਰ ਲੈਂਦੇ ਆ।
ਨਾਲੇ ਛੇਵੇਂ ਪਾਤਸ਼ਾਹ ਦੀ ਆਰਮੀ ਆ ਬਾਬਾ ਜੀ, ਉਹਨੂੰ ਆਉਣਾ ਪੈਣਾ ਉਹਨਾਂ ਨੂੰ।
ਠੀਕ ਹੈ ਜੀ। ਹਾਂ, ਕਰ ਲਓ ਉਹਨਾਂ ਨੂੰ ਫੋਨ।
ਯਾਰ ਕੋਈ ਸਮਾਜਿਕ ਰੂਲ ਵੀ ਹੁੰਦੇ ਆ, ਠੀਕ ਆ?
ਰੂਲ ਤਾਂ ਬਾਬਾ ਜੀ ਰੂਲ ਕਰਕੇ ਤਾਂ ਰੂਲ ਖਰਾਬ ਹੋਇਆ ਤਾਂ ਹੀ ਤਾਂ ਪਹੁੰਚੇ ਆ।
ਆਰਮੀ ਠੀਕ ਆ, ਇੱਕ ਮਿੰਟ, ਤੁਹਾਨੂੰ ਮੈਂ ਇਹ ਨਹੀਂ ਕਹਿੰਦਾ ਨਹੀਂ,
ਸਮਾਜ ਦੇ ਰੂਲ
ਜੀ ਐਸਐਚਓ
ਠੀਕ ਆ?
ਸੀਗੇ ਤਾਂ ਗੱਲ ਕਰ
ਸਾਹਿਬ
ਇੱਥੇ ਡੀਸੀ ਸਾਹਿਬ
ਲਾਂਗੇ।
ਅਸੀਂ ਇੱਥੇ ਹੀ ਆ।
ਇੱਥੇ ਨੇ ਆਉਣਗੇ, ਤਾਂ ਨਹੀਂ ਆਉਣਾ।
ਬ- ਮੰਤਰੀ ਸੱਦ ਲਏ, ਮੀਟਿੰਗ ਕਰਨ ਜਾਓਗੇ? ਨਹੀਂ,
ਮੰਤਰੀ ਨੂੰ ਮੈਂ ਡੀਸੀ ਸਾਹਿਬ ਨਾਲ ਗੱਲ ਕਰਦਾ,
ਉਹ ਨਹੀਂ, ਮੰਤਰੀ ਜੇ ਡੀਸੀ ਸਾਹਿਬ ਨੂੰ ਸੱਦ ਲਵੇ ਤਾਂ ਮੰਤਰੀ ਕੋਲ ਜਾਣਾ ਪਏਗਾ ਕਿ ਨਹੀਂ ਜਾਣਾ ਪਏਗਾ?
ਮੈਂ ਡੀਸੀ ਸਾਹਿਬ ਦੀ ਗੱਲ, ਮੈਂ ਦੇਖੋ ਜੀ, ਮੰਤਰੀ ਮੈਂ ਡੀਸੀ ਸਾਹਿਬ ਨੂੰ ਰਿਕੁਐਸਟ ਕੀਤੀ ਹੈ, ਮੰਤਰੀ ਗੱਲ ਨਹੀਂ ਹੋਈ।
ਮੈਂ ਤੁਹਾਨੂੰ ਕੀ ਵਚਨ ਕਰ ਰਿਹਾ?
ਮੈਂ ਆਪਣੇ ਨਹੀਂ ਮੈਂ ਆਪਣੇ ਪ੍ਰਸ਼ਾਸਨ ਦਾ ਦੇਖਣਾ, ਮੰਤਰੀ ਸਾਹਿਬ
ਜੇ ਮੰਤਰੀ ਡੀਸੀ ਸਾਹਿਬ ਨੂੰ ਆਰਡਰ ਕਰੇ ਤਾਂ
ਇੱਥੇ ਭਾਈ ਸਾਹਿਬ
ਹਾਂ ਉਹ ਸਭ
ਮੀਟਿੰਗ ਤੇ ਜਾਣਗੇ ਕਿ ਨਹੀਂ
ਮੇਰੀ ਗੱਲ ਸੁਣੋ,
ਹੋਊਗਾ, ਹਾਂ ਜਾਣਗੇ, ਹਾਂ ਇੱਥੇ ਮੰਤਰੀ ਵੀ ਗਏ ਨੇ।
ਜਾਣਗੇ? ਜਾਣਗੇ ਨਾ। ਤਾਂ ਫੇਰ ਇਹ ਵੀ ਅਕਾਲ ਪੁਰਖ ਦੀ ਫੌਜ ਹੈ, ਸਾਰਿਆਂ ਤੋਂ ਉੱਤੇ ਆ, ਮੰਤਰੀ ਤੋਂ ਵੀ ਉੱਤੇ ਆ।
ਹਾਂ।
ਠੀਕ ਹੈ ਜੀ, ਜੇ ਮੀਟਿੰਗ ਕਰਨੀ ਆ ਤਾਂ ਅਸੀਂ ਇੱਥੇ।
ਖਾਲਸਾ ਜੀ, ਜਿੱਦਾਂ ਕਿ ਸਾਰਿਆਂ ਨੂੰ ਪਤਾ ਹੈਗਾ ਕਿ ਪਿਛਲੇ ਦਿਨੀ ਹੁਸ਼ਿਆਰਪੁਰ ਵਿੱਚ ਇੱਕ ਬਹੁਤ ਹੀ ਵੱਡਾ ਘਿਨਾਉਣਾ ਅ, ਕੰਮ ਕੀਤਾ ਹੈਗਾ ਪ੍ਰਵਾਸੀ ਨੇ, ਅ, ਉਸ ਦੇ ਮੱਦੇਨਜ਼ਰ ਤੁਸੀਂ ਅੱਜ ਫਿਲੌਰ ਵਿੱਚ ਵੀ ਤੁਸੀਂ ਆਪਣੀਆਂ ਅ, ਫੌਜਾਂ ਨਾਲ ਲੈ ਕੇ ਤੁਸੀਂ ਜਿਹੜੇ ਪ੍ਰਵਾਸੀ ਮਜ਼ਦੂਰ ਹੈਗੇ ਰੇਹੜੀਆਂ ਲਾ ਕੇ ਬੈਠੇ ਕੰਮ ਕਰਦੇ, ਤੁਸੀਂ ਇਹਨਾਂ ਨੂੰ ਅਵੇਅਰ ਕਰਨ ਆਏ ਹੈਗੇ ਆ ਜਾਂ ਕੁਛ ਵੀ ਇਹਨਾਂ ਨੂੰ ਸੁਚੇਤ ਕਰਨ ਆਏ ਆ। ਕੀ ਸਾਰਾ ਮਾਮਲਾ ਸੀ, ਕੀ ਤੁਸੀਂ ਰੇਹੜੀ ਵਾਲਿਆਂ ਨਾਲ ਗੱਲਬਾਤ ਕੀਤੀ?
ਅਸੀਂ ਰੇਹੜੀਆਂ ਵਾਲਿਆਂ ਨਾਲ ਇਹ ਗੱਲਬਾਤ ਕੀਤੀ ਜੀ ਵੀ ਰੇਹੜੀਆਂ ਆਪਣੀਆਂ ਤੁਸੀਂ ਖਾਲੀ ਕਰਕੇ ਤੇ ਆਪਣੇ ਆਪਣੇ ਵਾਪਸ ਮੁੜ ਜਾਓ ਘਰਾਂ ਨੂੰ।
ਜੀ।
ਵੀ ਜਿਹੜੇ ਬੰਦੇ ਨੇ ਕੰਮ ਕੀਤਾ ਗਲਤ ਚਾਰ ਸਾਲ ਦੇ ਬੱਚੇ ਦੇ ਨਾਲ, ਉਹਦੇ ਗੁਪਤ ਅੰਗਾਂ ਦੇ ਵਿੱਚ ਰਾੜ ਦਿੱਤੀ ਗਈ।
ਜੀ ਜੀ।
ਠੀਕ ਹੈ ਜੀ, ਇਹ ਹੈਗੇ ਤਾਂ ਉਹੀ ਪ੍ਰਵਾਸੀ ਆ ਨਾ, ਉਹਨਾਂ ਦੇ ਉਹਦੀ ਵੀ ਕੌਮ ਦੇ ਵਿੱਚੋਂ ਹੀ ਆ।
ਜੀ।
ਠੀਕ ਹੈ ਜੀ, ਉਹਨੇ ਰਾੜ ਦਿੱਤੀ, ਕੋਈ ਤਰਸ ਤੇ ਨਹੀਂ ਕੀਤਾ। ਉਹਨੇ ਆਪਣੇ ਮਾਂ ਪਿਓ ਨੂੰ ਕਿੰਨਾ ਚੇਤੇ ਕੀਤਾ ਹੋਊਗਾ ਜਦੋਂ ਇਦਾਂ ਦਾ ਕੰਮ ਹੋਇਆ, ਕਿੰਨਾ ਚੇਤੇ ਕੀਤਾ ਆਪਣੇ ਮਾਂ ਪਿਓ ਨੂੰ, ਭੁੱਬਾਂ ਮਾਰੀਆਂ ਹੋਣੀਆਂ ਵੀ ਮੈਨੂੰ ਕੋਈ ਛੁਡਾਵੇ।
ਜੀ। ਜੀ।
ਉਹ ਦਰਖਤ ਨੇ ਛੱਡਿਆ ਨਹੀਂ ਉਹਨੂੰ।
ਜੀ।
ਠੀਕ ਹੈ ਜੀ, ਉਹਨੇ ਮਾਸਾ ਉਹਦੇ ਤੇ ਤਰਸ ਨਹੀਂ ਕੀਤਾ। ਇੱਥੋਂ ਦੇ ਜਿਹੜੀਆਂ ਸਰਕਾਰਾਂ ਨੇ, ਫਿਲੌਰ ਦੇ ਜਾਂ ਐਮਸੀ ਹੋ ਗਏ ਜਾਂ ਲੰਬੜਦਾਰ ਪ੍ਰਧਾਨ ਹੋ ਗਏ, ਇਹ ਸਾਰੇ ਭਈਆਂ ਨਾਲ ਵਿਕੇ ਹੋਏ ਨੇ।
ਜੀ। ਜੀ। ਜੀ।
ਇਹਨਾਂ ਦੇ ਘਰੇ ਰਾਸ਼ਨ ਪਹੁੰਚਦਾ ਆ, ਹਫਤਾ ਪਹੁੰਚਦਾ, ਪੈਸੇ ਪਹੁੰਚਦੇ ਇਹਨਾਂ ਦੇ ਘਰੇ, ਇਹ ਭਈਆਂ ਨੂੰ ਜਾਣ ਨਹੀਂ ਦਿੰਦੇ।
ਜੀ। ਜੀ। ਠੀਕ ਆ।
ਠੀਕ ਹੈ ਜੀ, ਤੇ ਜਿਹੜਾ ਪੁਲਿਸ ਪ੍ਰਸ਼ਾਸਨ ਆ, ਇਹਨੂੰ ਬੇਨਤੀ ਆ ਵੀ ਜਾਂ ਉਹਨਾਂ ਦੇ ਆਧਾਰ ਕਾਰਡ ਜਿਹੜੇ ਆਇਡੈਂਟੀਫਾਈ ਕੀਤੇ ਜਾਣ
ਹੂੰ
ਜਲਦੀ ਤੋਂ ਜਲਦੀ, ਠੀਕ ਹੈ ਜੀ, ਕੈਂਸਲ ਵੀ ਕੀਤੇ ਜਾਣ ਭਈਆਂ ਨੂੰ।
ਤੇ ਜਿੱਦਾਂ ਹੁਣ ਮੌਕੇ ਜਿੱਦਾਂ ਮੌਕੇ ਤੇ ਐਸਐਚਓ ਸਾਹਿਬ ਆਇਆ, ਤੁਹਾਨੂੰ ਨਹੀਂ ਰੋਕ ਦਿੱਤਾ ਹੈਗਾ ਵੀ ਤੁਸੀਂ ਇਹ ਕੰਮ ਨਹੀਂ ਕਰ ਸਕਦੇ ਹੈਗੇ, ਠੀਕ ਆ ਨਾ? ਤੇ ਫਿਰ ਅਗਲੀ ਅਗਲੀ ਤੁਹਾਡੀ ਕੀ ਕਾਰਵਾਈ ਹੈਗੀ ਆ?
ਅਗਲੀ ਕਾਰਵਾਈ ਸਾਡੀ ਇਹ ਆ ਵੀ ਇਹਨਾਂ ਨੇ ਕਿਹਾ ਵੀ ਡੀਸੀ ਸਾਹਿਬ ਨੂੰ ਮਿਲ ਲਓ, ਉਹਨਾਂ ਨੂੰ ਮਿਲਾਂਗੇ, ਉਹਨਾਂ ਨੂੰ ਮੰਗ ਪੱਤਰ ਦਿੰਦੇ ਆ, ਉਹਨਾਂ ਨੂੰ ਵੀ ਹਫ਼ਤੇ ਦੋ ਹਫ਼ਤੇ ਦਾ ਟਾਈਮ ਦਿੱਤਾ ਜਾਊਗਾ।
ਜੀ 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 ਜੀ।
ਜੇ ਉਹ ਗੱਲ ਸੁਣਨਗੇ ਤਾਂ ਠੀਕ ਆ, ਨਹੀਂ ਤਾਂ ਗੁਰੂ ਦੀ ਲਾਡਲੀ ਫੌਜ ਆ, ਉਹ ਫਿਰ ਆਪਣੀ ਕਾਰਵਾਈ ਆਪ ਕਰੂਗੀ।
ਤੇ ਬਾਬਾ ਜੀ, ਸਰਕਾਰ ਤੋਂ ਕੀ ਮੰਗ ਕਰਦੇ ਹੋ?
ਸਰਕਾਰ ਤੋਂ ਕੀ ਮੰਗ ਕਰਨੀ ਝਾੜੂ ਵਾਲਿਆਂ ਦੀ, ਉਹਦਾ ਝਾੜੂ ਵਾਲੇ ਹੈ ਹੀ ਵਿਕੇ ਹੋਏ ਆ ਸਾਰੇ ਹੀ।
ਠੀਕ ਹੈ
ਤੇ ਪੰਜਾਬੀਆਂ ਨੂੰ ਪੰਜਾਬੀਆਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਬਾਨਵੇਂ ਐਮਐਲਏ ਇਹਨਾਂ ਦੇ ਜਿਹੜੇ। ਪੰਜਾਬੀਆਂ ਨੂੰ ਇਹ ਅਪੀਲ ਕਰਨਾ ਚਾਹੁੰਦੇ ਆ ਵੀ ਪੰਜਾਬੀ ਭਾਈਚਾਰਾ ਜਿਹੜਾ ਆ, ਉਹ ਭਈਆਂ ਨੂੰ ਜਲਦੀ ਤੋਂ ਜਲਦੀ ਨਾਲ ਇਕੱਠ ਹੋ ਕੇ ਪਿੰਡਾਂ ਦੇ ਵਿੱਚੋਂ ਮਤੇ ਪਾ ਕੇ ਭਈਆਂ ਨੂੰ ਬਾਹਰ ਕੱਢਿਆ ਜਾਵੇ।
ਜੀ।
ਜਲਦੀ ਤੋਂ ਜਲਦੀ ਇਹੀ ਪੰਜਾਬੀ ਭਾਈਚਾਰੇ ਨੂੰ ਬੇਨਤੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿਹੜਾ ਅ, ਟੋਲਾ ਹੈਗਾ ਉਹ ਦੁਕਾਨਦਾਰਾਂ ਨੂੰ ਪਰੇਸ਼ਾਨ ਕਰ ਰਿਹਾ ਹੈਗਾ, ਦੁਕਾਨਾਂ ਬੰਦ ਕਰਨ ਦੀ ਗੱਲ ਕਰ ਰਹੇ ਹੈਗੇ ਆ। ਜਿਹੜੇ ਪ੍ਰਵਾਸੀ ਮਜ਼ਦੂਰ ਹੈਗੇ ਆ, ਖਾਸ ਕਰਕੇ ਉਹਨਾਂ ਨੂੰ ਇੱਕ ਚੇਤਾਵਨੀ ਦਿੰਦੇ ਹੈਗੇ ਵੀ ਤੁਸੀਂ ਦੁਕਾਨਾਂ ਬੰਦ ਕਰ ਲਓ। ਤੁਸੀਂ ਮੌਕੇ ਤੇ ਸਰ ਆਏ ਹੋ, ਕੀ ਸਾਰਾ ਮਾਮਲਾ ਹੈਗਾ, ਕਿਉਂ ਪਰੇਸ਼ਾਨੀ ਕੀਤੀ ਜਾ ਰਹੀ ਹੈ?
ਦੇਖੋ ਜੀ, ਜਿਹੜਾ ਇੱਕ ਦੁਖਦਾਈ ਘਟਨਾ ਪਹਿਲਾਂ ਹੋਈ ਸੀ ਕੁਝ ਦਿਨ ਪਹਿਲਾਂ, ਉਸ ਬੱਚੇ ਦੇ ਨਾਲ ਜੋ ਘਿਨਾਉਣੀ ਹਰਕਤ ਹੋਈ, ਉਹਨੂੰ ਜਿਹਨੇ ਕੀਤੀ ਸੀ ਫੜ ਕੇ ਅੰਦਰ ਦੇ ਦਿੱਤਾ। ਇਹ ਉਸ ਰੋਸ ਦੇ ਵਿੱਚ ਆਏ ਤਾਂ ਇਕੱਠੇ ਹੋਏ ਨੇ ਵੀ ਹਾਂ, ਜਿਹੜੇ ਪ੍ਰਵਾਸੀ ਮਜ਼ਦੂਰ ਨੇ ਮਿਹਨਤ ਕਰਨ, ਸੌ ਨਹੀਂ ਕਰਨ, ਪਰ ਗਲਤ ਕੰਮ ਕਿਉਂ ਕਰਦੇ ਆ?
ਜੀ।
ਇਹਨਾਂ ਨੂੰ ਸਮਝਾਤਾ ਗਿਆ ਵਾ ਕਿ ਤੁਸੀਂ ਪਹਿਲਾਂ ਜਿਹੜਾ ਹੈਗਾ ਕਾਰਪੋਰੇਸ਼ਨ ਨਾਲ ਗੱਲ ਕਰੋ, ਜਿਹੜੇ ਰੇਹੜੀਆਂ ਲਵਾਉਂਦੇ ਆ, ਕਾਰਪੋਰੇਸ਼ਨ ਦਾ ਧੱਕਾ ਹੈਗਾ ਸਾਰਾ।
ਜੀ ਜੀ।
ਉਸ ਤੋਂ ਇਲਾਵਾ ਬਾਕੀ ਜਿਹੜਾ ਹੈਗਾ ਅਗਲਾ ਕੰਮ ਹੈਗਾ, ਉਹ ਡੀਸੀ ਸਾਹਿਬ ਹੈਗੇ ਨੇ ਸਾਡੇ, ਪ੍ਰਸ਼ਾਸਨ ਸਾਰੇ ਜ਼ਿਲ੍ਹੇ ਦੇ ਇੰਚਾਰਜ ਨੇ, ਉਹਨਾਂ ਨਾਲ ਜਾ ਕੇ ਜੋ ਤੁਹਾਡੀ ਦੁੱਖ ਤਕਲੀਫ ਹੈਗੀ ਉਹ ਸਾਂਝੀ ਕਰੋ, ਉਹ ਤੁਹਾਨੂੰ ਜੋ ਆਦੇਸ਼ ਦੇਣਗੇ ਉਸ ਹਿਸਾਬ ਨਾਲ ਕੰਮ ਕਰ।
ਜੀ ਜੀ। ਜੀ ਸਰ, ਇੱਕ ਹੋਰ ਇੱਕ ਹੋਰ ਇਹ ਗੱਲ ਹੈਗੀ ਆ, ਜਿੱਦਾਂ ਫਿਲੌਰ ਦੇ ਏਰੀਆ ਵਿੱਚ ਬਹੁਤ ਸਾਰੇ ਪ੍ਰਵਾਸੀ ਹੈਗੇ ਆ, ਤੁਸੀਂ ਆਪਣੇ ਵੱਲੋਂ ਪੁਲਿਸ ਪ੍ਰਸ਼ਾਸਨ ਵੱਲੋਂ ਕੁਝ ਤੁਸੀਂ ਅਨਾਉਂਸਮੈਂਟ ਕਰਵਾਈ ਹੈਗੀ ਆ ਵੀ ਜਿਹਨਾਂ ਦੇ ਕੋਲ ਆਇਡੈਂਟੀਫਿਕੇਸ਼ਨ ਹੈਗੀ ਆ ਜਾਂ ਵੈਰੀਫਿਕੇਸ਼ਨ ਕਰਵਾ ਲੈਣ, ਜਾਂ ਕ- ਕ- ਜਿਹੜੇ ਅਨਲੀਗਲ ਬੈਠੇ ਉਹਨਾਂ ਨੂੰ ਅ, ਕੀ ਕੀਤਾ ਤੁਸੀਂ ਸਰ ਉਹਨਾਂ ਲਈ?
ਦੇਖੋ ਜੀ, ਇਹ ਜਿਹੜੇ ਆਪਣੇ ਐਮਸੀ ਸਾਹਿਬਾਨ ਹੈਗੇ ਨੇ ਜਾਂ ਪੰਜ ਦੇ ਨਾਲ ਸਰਪੰਚ ਪੰਚ ਹੈਗੇ ਨੇ, ਇਹਨਾਂ ਸਾਰਿਆਂ ਨੂੰ ਮੈਂ ਬੁਲਾ ਕੇ ਮੈਂ ਮੀਟਿੰਗ ਕੀਤੀ ਸੀਗੀ ਤਿੰਨ ਦਿਨ ਪਹਿਲਾਂ ਵੀ ਜਿੰਨੇ ਵੀ ਤੁਹਾਡੇ ਏਰੀਏ ਦੇ ਵਿੱਚ ਪ੍ਰਵਾਸੀ ਮਜ਼ਦੂਰ ਨੇ, ਉਹਨਾਂ ਦੀ ਮੈਨੂੰ ਲਿਸਟਾਂ ਦਿੱਤੀਆਂ ਜਾਣ।
ਜੀ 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 ਜੀ।
ਜੇਕਰ ਉਹ ਤੁਸੀਂ ਪਹਿਲਾਂ ਹੀ ਰਜਿਸਟਰਡ ਕਰਾਏ ਨੇ ਤਾਂ ਠੀਕ ਹੈ, ਜਿਹੜੇ ਰਜਿਸਟਰਡ ਨਹੀਂ ਹੋਏ ਉਹਨਾਂ ਦਾ ਸਾਰਾ ਬਾਇਓਡਾਟਾ ਲਾ ਕੇ ਸਾਂਝ ਕੇਂਦਰ ਜਮ੍ਹਾਂ ਕਰਾਇਆ ਜਾਵੇ।
ਜੀ ਜੀ।